ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਲਓ ਜੀ, ਅੱਜ ਆਪਾਂ ਆਏ ਹਾਂ ਤੁਹਾਨੂੰ ਘੁਮਾਉਣ ਲਈ ਸਰਮਿਓਨੇ, ਤੇ ਇਹ ਪੈਂਦਾ ਜੀ ਆਪਣਾ ਬਰੇਸ਼ੀਆ ਜ਼ਿਲ੍ਹੇ ਦੇ ਵਿੱਚ। ਤੇ ਆਓ ਤੁਹਾਨੂੰ ਦਿਖਾਉਂਦੇ ਆ, ਬਹੁਤ ਵਧੀਆ ਵਧੀਆ ਚੀਜ਼ਾਂ ਨੇ। ਬਾਕੀ ਤੁਹਾਨੂੰ ਮਨਜੀਤ ਦੱਸੂਗਾ ਵੀ ਕਾਹਦੇ ਵਾਸਤੇ ਫੇਮਸ ਹੈ ਇਹ। ਹਾਂ ਵੀ ਮਨਜੀਤ, ਦੱਸ ਕਿਹੜੀ ਸਾਨੂੰ ਗੱਲ ਦੱਸਦਾ।
ਹੂੰ ਹੂੰ
ਇਹ ਮਤਲਬ ਇਹ ਇਤਿਹਾਸਕ ਜਗ੍ਹਾ ਇਹ ਗੋਰਿਆਂ ਦੀ,
ਹੂੰ
ਹਾਂ, ਹੋਰ ਕਿਆ ਕਰਨਾ ਉਹਨੇ ਕਰੇ।
ਤੇ ਇੱਥੇ ਇਹਨਾਂ ਦੇ ਵੱਡ ਵਡੇਰਿਆਂ ਦੀ ਮਿੱਟੀ ਨਿਕਲਦੀ ਆ। ਇੱਥੇ ਮਿੱਟੀ ਕੱਢ ਮਿੱਟੀ ਕੱਢਣਾ ਦੀ ਸੱਚੀ ਗੱਲ ਆ ਇਹ। ਆਜੋ, ਉਹ ਜਗ੍ਹਾ ਵੀ ਦਿਖਾ ਦਿੰਦੇ ਆ ਤੁਹਾਨੂੰ।
ਹਾਂ, ਜਿੱਥੇ ਤੇ ਮਿੱਟੀ ਕੱਢਦੇ ਆ।
ਹਾਂ ਚੱਲ ਫਿਰ, ਇਹ ਸਾਨੂੰ ਫੁੱਦੂ ਬਣਾਉਣਾ ਇਹ ਸੱਚੀ ਗੱਲ ਆ।
ਚਲੋ
ਨਹੀਂ ਨਹੀਂ, ਫੁੱਦੂ ਹੀ ਬਣਾਉਂਦੇ।
ਚਲੋ। ਉਹ ਮਨਜੀਤ, ਮੈਂ ਤਾਂ ਲਫਾਫਾ ਚੱਕਣ ਨੂੰ ਤਿਆਰ ਹੋਇਆ ਵਾ ਤਾਂ।
ਆ ਜਾ, ਮੁਰਗਾ ਸੋਨੇ ਤੇਰੇ ਤੇ।
ਤੇ ਪਾਰਕਿੰਗ ਭਾਈ ਆ ਪਹਿਲਾਂ ਲਾਗੋ ਦੇ ਨਾਲ ਨਾਲ ਫ੍ਰੀ ਹੁੰਦੀ ਸੀ, ਉਹ ਜਿਹੜੀ ਪਰਲੇ ਪਾਸੇ ਗੱਡੀਆਂ ਖੜੀਆਂ ਉਹ ਫ੍ਰੀ ਹੁੰਦੀ ਸੀ, ਹੁਣ ਇਹਨਾਂ ਨੇ ਪੈਸੇ ਵਾਲੀ ਕਰਤੀ ਉਹ ਵੀ।
ਹੂੰ ਹੂੰ ਹੂੰ
ਉਹ ਕਿਉਂਕਿ ਲੋਕ ਸਾਰਾ ਸਾਰਾ ਦਿਨ ਗੱਡੀਆਂ ਉੱਤੇ ਖੜਾ ਕੇ ਪੁੱਛਦੇ ਨਹੀਂ ਸੀ।
ਹੂੰ ਆ ਦੇਖੀ, ਆ ਦੇਸੀ ਦੇਸੀ ਚਿੜੀਆਂ ਆਪਣੇ ਜਮੇ ਖਤਮ ਹੋ ਗਈਆਂ ਹੈ। ਆ ਦੇ ਫਿਰਦੀ।
ਹਾਂ,
ਹਾਂ, ਇਹ ਅੱਗੇ ਬਹੁਤ ਹੁੰਦੀ ਹੈ ਜੀ, ਹੁਣ ਤਾਂ ਦਿਖ ਦਿਖਦੀ ਨਹੀਂ ਆਪਣੇ।
ਹਾਂ, ਪੱਕੀ ਗੱਲ ਆ।
ਇਹ ਫੋਰ ਜੀ ਫਾਈਵ ਜੀ ਨੇ ਖਤਮ ਕੀਤੀ।
ਫਾਈਵ ਜੀ ਦਾ ਇੱਥੇ ਵੀ ਚੱਲਦਾ ਯਾਰ।
ਫਿਰ
ਅਸਲ 'ਚ ਆਪਣੇ ਦਰਖਤ ਵੀ ਦਰਖਤ ਦਰਖਤਾਂ ਦਾ ਵੀ, ਹਾਂ, ਦਰਖਤਾਂ ਦਾ ਵੀ ਕੰਮ ਕਰਤਾ ਨਾ।
ਦਰਖਤ ਵੀ ਹੈਗੇ ਨਾ। ਅੱਗੇ ਅੱਗੇ ਕੱਚ- ਕੱਚੇ ਘਰਾਂ 'ਚ ਬਾਲਿਆਂ 'ਚ ਰਹਿੰਦੇ ਆ ਇਹ।
ਹੂੰ ਔਰ ਆ ਦੇਖ ਲਾ, ਆਹ ਦਰਖਤ ਤੇ ਦਰਖਤ ਖੜਾ ਦਿਖਦਾ, ਇੱਧਰ ਨੂੰ ਦੇਖਦੇ ਆ।
ਹੂੰ।
ਊਂ ਵੀ ਆਪਣੇ ਸੜਕਾਂ ਦੇ ਆਲੇ ਦੁਆਲੇ ਦਰਖਤ ਹੁੰਦੇ ਤੇ ਅੱਗੇ ਆਪਣੇ ਪਿੰਡੇ ਵੀਰ ਕਿੰਨੇ ਦਰਖਤ ਹੁੰਦੇ ਤੇ ਜਾਂ ਤੇ ਉਹ ਸੜਕ ਬਣੀ ਆ, ਬਾਗ ਬਾਗ ਕਿੱਡਾ ਬਾਗ ਹੁੰਦਾ ਤਾ।
ਹਾਂ, ਬਾਗ ਹੁੰਦੇ ਤੇ ਆਪਣੇ ਪਿੰਡ ਦਰਖਤ ਕਾਹਨੂੰ, ਬਾਗ ਦੇਖ ਲਾ, ਦੋ ਤਿੰਨ ਤਾਂ ਬਾਗ ਏ ਤੇ ਆਪਣੇ ਪਿੰਡ।
ਸਾਡੇ ਪਿੰਡ ਨੂੰ ਜਾਂਦੇ ਨੇ ਰਸੂਲਪੁਰ।
ਹੁਣ ਆ ਦੇਖ ਲਾ, ਚਿੜੀਆਂ ਚਿੜੀਆਂ ਫਿਰਦੀ, ਦੇਖ ਆ ਤੇ ਚਿੜੀਆਂ ਚਿੜੀ ਫਿਰਦੀ ਦੇਖ ਹੈਂ।
ਹਾਂ,
ਹੂੰ।
ਸਾਡੇ ਹੁਣ ਸੜਕ 'ਤੇ ਦਰਖਤ ਇੱਕ ਨਹੀਂ ਦਿਖਦਾ ਹੈਗਾ। ਆਪਾਂ ਇੱਥੇ ਖੜੇ ਆ, ਮੈਂ ਕਹਿੰਦਾ
ਹਾਂ, ਇੱਥੇ ਖੜੇ ਹੁਣ ਆਪਾਂ।
ਹਾਂ
ਇੱਥੇ ਖੜੇ ਆ ਆਪਾਂ।
ਯੈਸ, ਆ ਕੋਲ ਨੂੰ ਆਟੋ ਜਾਂਦਾ ਇਹਦੇ ਆ ਕੁਆਤਰੋ,
ਹੂੰ, ਆ ਆ
ਤੇ ਆ ਜਿਹੜਾ ਆਪਣਾ ਵਰੋਨਾ ਨੂੰ ਤਾਂਜੀ ਸਿਆਲੇ ਜਾਂਦਾ ਡੀਜਨ ਸਾਨੂੰ ਤੇ ਤੇ ਉਹ ਤਾਂਜੀ ਸਿਆਲੇ ਤੇ ਆਪਣਾ ਯਸ਼ੀਤਾ ਇਹਦਾ ਸਰਮਿਓਨੇ ਦਾ। ਤੇ ਤੁਸੀਂ ਸਰਚ ਕਰ ਸਕਦੇ ਹੋ ਜੀ ਲਿਖ ਕੇ ਬਰੇਸ਼ੀਆ ਜ਼ਿਲ੍ਹੇ 'ਚ ਸਰਮਿਓਨੇ। ਇਹ ਖੂਬਸੂਰਤੀ ਆ ਵੀ ਇੱਥੇ ਦੀ ਹੈ।
ਹਾਂ, ਲੱਗੇ
ਹੈ ਮੈਂ ਲੱਗ ਜੀ ਖੂਬਸੂਰਤੀ ਆ ਉਰੇ ਦੀ। ਹੈ ਮਜੀਦ, ਆਹ ਉਹ ਇਤਿਹਾਸਿਕ ਜਗ੍ਹਾ ਹੈ।
ਹਾਂ,
ਮੈਂ ਆਹ ਇਹਨਾਂ ਦੀ ਇਤਿਹਾਸਿਕ ਜਗ੍ਹਾ ਜਿਹੜੀ ਦੀ ਤੂੰ ਗੱਲ ਕਰਦਾ।
ਆ ਇੱਥੇ ਤੇ ਆ ਮੁੱਖ ਸੇਵਾਦਾਰ ਆ ਉਹ ਬਾਈ ਦੇ, ਆ ਦੇਖ ਲੈ ਵੀਡੀਓ ਬਣਾਈ।
ਹਾਂ
ਉਹ ਮੁੱਖ ਸੇਵਾਦਾਰ ਆ ਇੱਥੇ ਦਾ।
ਹੈਂ, ਅੱਛਾ
ਹਾਂ, ਇਹਦੇ ਵਿੱਚ ਹਵਾ ਆਉਂਦੀ ਆ।
ਚੱਲ ਠੀਕ ਆ, ਆ ਜਾ ਚੱਲੀਏ ਫਿਰ ਕਿਤੇ ਆ ਜਾਵੇ ਹੁਣ।
ਚਲੋ ਆ ਜਾਓ।
ਅਸੀਂ ਨੀ ਲੰਘਦੇ ਹੇਠਾਂ ਨੂੰ ਉਹਨਾਂ ਦੇ
ਹੂੰ।
ਹਾਂ ਹਾਂ, ਉਹ ਚੀਜ਼ ਬਣਾਈ ਵੀ ਆ ਉਹ ਦੇਖ।
ਪੁਲਾਂ ਜਿਹਾਂ ਦੇ ਹੇਠਾਂ, ਉਹ ਉਹ ਇਹਦੀ ਫੀਲਿੰਗ ਆਉਂਦੀ ਆ ਉਰੇ।
ਔਰ ਜਿਹੜਾ ਇਹ ਸ਼ਹਿਰ ਦਾ ਰਾਜਾ ਸੀ, ਉਹਦਾ ਇਹ ਘਰ ਸੀ, ਕਿਲ੍ਹਾ ਸੀ ਉਹਦਾ ਇਹ।
ਹਾਂ,
ਹਾਂ,
ਕਿੱਦਾਂ ਹੀ ਇਹ
ਐ ਦੇਖ ਪਾਣੀ ਦੇਖੀ, ਪਾਣੀ ਦੇ ਕਿੰਨਾ ਸਾਫ ਜਿਹੜਾ ਉਹ ਦਿਖਦੀ ਬੂਟੀ ਖੜੀ ਹਰਿਆ ਹਰਿਆਈ ਜੀ ਹੈ ਪਾਣੀ ਦੇ ਵਿੱਚ।
ਹੂੰ। ਉਹਦੇ ਮੱਛੀ ਦੇ ਲਾ, ਉਹ ਮਸਾ ਮਸਾ ਕਿੱਡਾ ਮਸਾ।
ਉਹਦੇ ਮੱਛੀ ਦੇਖ ਲਾ, ਉਹਦੇ ਮੱਸਾ। ਪੱਕੀ ਗੱਲ ਆ, ਦੇਖ ਲਓ ਪਾਣੀ ਦੇਖੋ ਜੀ ਕਿੰਨਾ ਸਾਫ ਆ ਰੇ, ਕਿਆ ਬਾਤ ਹੈ। ਚਲੋ ਜੀ, ਇੱਕ ਹੋਰ ਗੱਲ ਦੇਖੀ, ਔਰ ਜਿੰਨੇ ਮਤਲਬ ਕਿ ਜਿਹੜੇ ਵੀ ਆਹ ਲਾਲਾ ਵੀ ਮਹਿਲ ਆ ਰਾਜਿਆਂ ਦੇ, ਜਿਵੇਂ ਮਾਨਤੋਵੇ ਵੀ ਆ, ਦੇਖਿਆ ਮਾਨਤੋਵੇ? ਆਪਾਂ ਜਾਂ ਕਸਤੂਰੇ ਨੂੰ ਜਾਂਦੇ, ਮਾਨਤੋਵੇ ਵੀ ਇਹਦੇ ਨਾਲ ਦਾ ਮਹਿਲ ਆ ਬਣਿਆ ਹੋਇਆ ਨੀ, ਤੇ ਉਹਦੇ ਵੀ ਆਲੇ ਦੁਆਲੇ ਸਾਰੇ 'ਚ ਪਾਣੀ ਘੁੰਮਦਾ,
ਹਾਂ ਹਾਂ
ਮਾਨਤੋਵੇ ਵੀ ਪਾਣੀ ਘੁੰਮਦਾ। ਤੇ ਮਤਲਬ ਕਿ ਆਪਾਂ ਉਹਦੇ 'ਚ ਫਿਲਮਾਂ 'ਚ ਵੀ ਦੇਖਿਆ ਆ, ਜਿਹੜੇ ਮਹਾਰਾ ਰਾਜੇ ਮਹਾਰਾਜੇ ਹੁੰਦੇ ਤੇ ਪੁਰਾਣੇ, ਉਹਨਾਂ ਦੇ ਆਲੇ ਦੁਆਲੇ ਜਾਣੀ ਪਾਣੀ ਘੁੰਮਦਾ ਛੱਡਿਆ ਹੁੰਦਾ ਤਾ ਉਹਨਾਂ ਨੇ, ਜਾਣੀ ਕਿ ਸਿਰਫ ਇੱਕ ਗੇਟ ਹੁੰਦਾ ਤਾ ਐਂਟਰ ਹੋਣ ਨੂੰ, ਮਤਲਬ ਕਿ ਆਹ ਨਹੀਂ ਤਾਂ ਹੁੰਦਾ ਵੀ ਦੁਸ਼ਮਣ ਵੀ ਤੂੰ ਕੰਧਾਂ ਮੈਨੂੰ ਆ ਜੂ ਚੜ੍ਹ ਕੇ ਇਹ ਚੀਜ਼ ਕਰਕੇ।
ਹਾਂ ਹਾਂ ਵੀ। ਹੂੰ ਹੂੰ। ਹਾਂ, ਟਿਕਟ ਲਾ ਕੇ ਉਹਦੇ ਉੱਪਰ ਵੀ ਚੜ੍ਹ ਜਾਂਦੇ ਹਨ ਔਰ ਟਿਕਟ ਲੱਗਦੀ ਆ।
ਹੂੰ ਹਾਂ, ਟਿਕਟ ਲੱਗਦੀ ਆ ਉਰੇ, ਜੇ ਕਿਸੇ ਨੇ ਯਾਰ ਉਹਦੇ 'ਚ ਘੁੰਮਣਾ ਨਾ ਕਿਲ੍ਹੇ 'ਚ, ਇਹਦੀ ਟਿਕਟ ਲੱਗਦੀ ਆ ਉਰੇ, ਤੇ ਤੁਸੀਂ ਟਿਕਟ ਲਾ ਕੇ ਇਹਦੇ 'ਚ ਘੁੰਮ ਵੀ ਸਕਦੇ ਆ। ਪਰ ਇਸ ਟਾਈਮ ਤਾਂ ਬੰਦ ਹੋਊ ਮਨਜੀਤ, ਇਹਦਾ ਟਾਈਮ ਹੋਊਗਾ।
ਹਾਂ।
ਹਾਂ ਚੱਲ ਦੇਖ ਕੇ ਵੀ ਕਿੰਨਾ ਟਾਈਮ ਇਹਦਾ। ਲਓ ਜੀ, ਆਪਾਂ ਆ ਗਏ ਉਰੇ ਚੈਂਤਰੋ ਦੇ ਵਿੱਚ, ਤੇ ਆਹ ਲਿਖਿਆ ਜੀ ਇਹਦਾ ਸਾਰਾ ਕੁਛ, ਮਤਲਬ ਕਿ ਕਿਲ੍ਹੇ ਦੀ ਜਿਹੜੀ ਟਿਕਟ ਵਗੈਰਾ।
ਪਤਾ ਨਹੀਂ ਪਤਾ ਇੱਥੇ
ਉਹਦੇ ਆਲਣਾ ਦੇਖ ਤੂੰ, ਬੱਤਖ ਨੇ ਕਿਹਾ ਹੋਣਾ ਉੱਥੇ ਪਾਇਆ
ਕਿੱਥੇ ਪਾਇਆ ਕਿੱਥੇ।
ਹੂੰ।
ਉੱਤੇ ਤੈਰਦਾ ਉੱਤੇ, ਉਹ ਲੱਕੜੀ ਲੱਕੜ ਜੀ ਆ, ਉਹ ਪਤਾ ਨਹੀਂ ਕਿਹਨੇ ਸਿੱਟੀ ਹੋਈ ਆ। ਖੋਨੇ ਜੀ ਇੱਕ ਖਤਰਨਾਕ ਚੀਜ਼ ਆ।
ਮੈਂ ਨਹੀਂ ਉਹ।
ਆਹੋ, ਇਹ ਉਹ ਹੈ ਜੀ ਕ੍ਰੋਕੋਡਾਈਲ, ਮਗਰਮੱਛ ਛੱਡਿਆ ਵਿੱਚ ਬੰਦਿਆਂ ਨੇ।
ਚੱਲੀਏ ਵੀਰ, ਆਈਸਕ੍ਰੀਮ ਖਾਈਏ ਇੱਕ ਇੱਕ, ਹਨਾ?
ਹੈਂ ਚਲੋ ਪੈਸੇ ਪੱਪੂ ਦੇਗਾ। ਚਲੋ
ਹਾਂ,
ਚੱਲ ਪੱਪੂ,
ਇੱਕ ਇੱਕ ਆਈਸਕ੍ਰੀਮ। ਕਿੱਧਰ ਮਜੀਦ? ਚੱਲ ਫਿਰ, ਚੱਲ ਆ ਜਾ।
ਚੱਲ ਬੱਬੂ।
ਪੱਪੂ ਚੱਲ। ਕਿਹੜੀ ਇੱਧਰ ਚੱਲਦੇ ਆ, ਇੱਧਰ ਵਾਲੀ ਚ ਨਾ, ਇੱਧਰ ਆ ਆਈਸਕ੍ਰੀਮ, ਇੱਧਰ ਸਾਈਡ ਵਾਲੀ ਚ।
ਨਾ ਨਾ, ਇਹ ਮੈਂ ਤੈਨੂੰ ਦੱਸਦਾ, ਮੈਂ ਤੈਨੂੰ ਦੱਸਦਾ ਮਸ਼ਹੂਰ ਕਿਹੜਾ ਅੱਜ ਮਸ਼ਹੂਰ ਨਹੀਂ।
ਹਾਂ, ਉੱਥੇ ਜਾਣਾ
ਉਹ ਉਰੇ ਵਧੀਆ ਤਿਆਰ ਉਰੇ ਵੇਲ ਜ਼ਿਆਦਾ ਮਜੀਦ,
ਦੇਖੀ ਦੇਖੀ ਦੇਖੀ, ਇਹ ਠੋਕ।
ਪਿੱਛੇ ਵੀ ਦੇਖ ਲਓ ਭਰਾਵੋ। ਆ ਜਾ ਉਰੇ ਵੇਲ ਜਾ ਹੈਗਾ ਮਜੀਦ, ਉਰੇ ਆ ਜਾ। ਓ ਮਜੀਦ, ਓ ਓ ਇੱਥੇ ਆ ਜਾ। ਲਓ ਜੀ, ਮੈਂ ਬਾਹਰ ਵਾਲੀ ਨੂੰ ਕਿਹਾ ਵੀ ਮੈਂ ਵੀਡੀਓ ਬਣਾ ਸਕਦਾ, ਤੇ
ਆ ਸੇਮ ਸੇਮ ਹੈ। Scusa, ancora una insieme.
ਤੇ ਇੰਨੀ ਵਧੀਆ ਇਹਦਾ ਸੁਭਾਅ ਦੇਖਿਆ, ਤੇ ਉਹ ਕਹਿੰਦੀ ਵੀ ਤੂੰ ਬਣਾ ਸਕਦਾ ਇਹਦੀ ਬਲੌਗ ਵੀ ਆਪਣੀ ਵੀਡੀਓ ਜਿਹੜੀ ਵੀ ਜਿਵੇਂ ਜੀ ਕਰਦਾ।
ਠੀਕ ਹੈ।
ਉਹ ਵੀ ਕੌਣ ਦੇਖ ਲੈ ਕਿੰਨੀ ਤਰ੍ਹਾਂ ਦੇ ਆ ਹੈ।
ਹੂੰ।
ਇਹ ਇਹ ਦਿੱਤਾ ਇਹਨਾਂ ਨੇ ਭਾਈ, ਇਹ ਕਹਿੰਦੇ ਵੀ ਜੇ ਤਿੰਨ ਲੈ ਲਓ ਚਾਹੇ ਦੋ ਲੈ ਲਓ ਗੂਸੀਆਂ, ਰੇਟ ਮੰਗਵਾ ਲਿਓ ਹਨੀ। ਬਾਕੀ ਗੱਲ ਆ ਜੀ ਆਈਸਕ੍ਰੀਮ ਵਾਲੀ, ਉਰੇ ਜਿਹੜੇ ਬੰਦੇ ਸੀ, ਆਹ ਕੁੜੀ ਸੀ ਬੜੀ ਸਾਊ ਸੀ।
ਬਹੁਤ ਸਾਊ ਆ।
ਤੇ ਇਹ ਕਹਿੰਦੀ ਭਾਈ ਮੈਂ ਦੇਖਣੀ ਆ ਆਪਣੀ ਦੁਕਾਨ ਆਈ ਹੋਈ YouTube ਤੇ, ਤੇਰੇ ਤੇ ਚੈਨਲ ਤੇ। ਹੈਂ, ਕਿਆ ਹੋ ਗਿਆ?
ਉਹ ਮਰੋਤੀ ਜਾਂ ਆਇਆ ਝਾਕੇ ਮਾਰ ਕੋਈ ਚੱਕ ਕੇ ਭੱਜਣਾ।
ਉਹ ਖੋ ਕੇ ਭੱਜਾਂ ਦੀ ਫਰਾਕ ਚ ਤਾਂ।
ਤੇ ਜਦੋਂ ਆਪਾਂ ਇੱਧਰ ਕਿਲੇ ਰਾਹੀਂ ਐਂਟਰ ਹੁੰਨੇ ਜੀ, ਪਹਿਲੀ ਓ ਗਲੀ 'ਚ ਆਪਾਂ ਇੱਧਰ ਐਂਟਰ ਹੁੰਨੇ ਆ, ਐਂਟਰ ਹੁੰਦੀ ਸਾਰੇ ਆਉਂਦੀ ਇਹਨਾਂ ਦੀ ਦੁਕਾਨ ਜੀ। ਮੈਂ ਲੱਤਾ ਕੌਣ ਤੇ ਆਪਾਂ ਲਏ ਇਹਦੇ ਦੂਈ ਦੂਏ ਗੂਸ ਸੀ।
ਆ ਜਾ ਇੱਧਰ ਨੂੰ ਆ।
ਤੇ ਤੁਸੀਂ ਕਿੰਨੀਆਂ ਪਵਾਈਆਂ?
ਓਏ ਗੂਸ ਤੇ
ਅਸੀਂ ਦੋਏ।
ਦੂਏ ਗੂਸ ਸੀ। ਉਹ ਕਹਿੰਦੀ ਚਾਹੇ ਦੋ ਲੈ ਲਓ ਭਾਈ, ਦੋ ਉਹਦੇ ਦੋ ਚਮਚੇ ਜੇ ਪਵਾ ਲਓ ਆਈਸਕ੍ਰੀਮ ਦੇ, ਚਾਹੇ ਪਵਾ ਲਓ ਤਿੰਨ, ਰੇਟ ਗਵਾ ਲਿਓ ਆ। ਰੇਟ ਗਵਾ ਲਿਓ ਆਪੇ ਹੋਣਾ। ਤੇ ਆਪਾਂ ਨੇ ਆ ਤਿੰਨ ਲੱਤੀਆਂ ਜੀ, ਤੇ ਇੱਕ ਆ ਕੌਣ ਆ ਲੱਤੀ, ਕੌਣ ਲੱਤੀ ਆ, ਤੇ ਦੋ ਕੱਪਾਂ 'ਚ ਪਵਾਈ ਆ। ਤੇ ਰੇਟ ਦੱਸੋ ਮੁੰਡਿਓ ਕਿੰਨਾ ਬਣਿਆ?
ਰੇਟ ਬਣਿਆ ਤਿੰਨਾਂ ਦਾ ਛੱਬੀ ਯੂਰੋ।
ਛੱਬੀ।
ਛੱਬੀ ਯੂਰੋ ਰੇਟ ਬਣ ਗਿਆ। ਜੇ ਆਪਾਂ ਇਹ ਆਹੀ ਆਪਾਂ ਕਾ- ਆਪਣੇ ਪਿੰਡ ਕਾਸਲ ਫਰੇਦੋ ਲੈਂਦੇ ਆ, ਉੱਥੇ ਚਾਰ ਚਾਰ ਆਈਸਕ੍ਰੀਮਾਂ ਦਾ ਦੋ ਆਹ ਮਤਲਬ ਕਿ ਜੇ ਕੱਪ 'ਚ ਪਵਾ ਲਓ, ਜੇ ਇਹਦੇ 'ਚ ਲੈ ਲਾ।
ਸਾਢੇ ਤਿੰਨ ਦਾ, ਮਤਲਬ ਜੇ ਵੱਡਾ ਲੈਣਾ ਸਾਢੇ ਤਿੰਨ।
ਨਾ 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 ਨਾ, ਦੋ ਗੂਸੀਆਂ ਵਾਲੀਆਂ ਕਾਸਤਲ ਫਰੇਦੋ ਤਾਂ ਦਸ ਰੁਪਏ 'ਚ ਚਾਰ ਜਣੇ ਦਾ ਆ ਜਾਂਦਾ।
ਹਾਂ।
ਲਓ ਜੀ, ਮੁੰਡਾ ਕਹਿੰਦੇ ਅਸੀਂ ਆਈਸਕ੍ਰੀਮ ਆਏ ਨਹੀਂ ਖਾਣੀ ਆ, ਨਹੀਂ ਉਹ ਉੱਥੇ ਕੰਢੇ ਤੇ ਖੜ ਕੇ ਖਾਣੀ ਆ ਪਾਣੀ ਦੇ ਕਿਨਾਰੇ ਜਾ ਕੇ।
ਤੇਰੇ ਫੜ ਕੇ।
ਹੋਟਲਾਂ 'ਚ ਨੂੰ ਲੰਘਦੇ ਲੰਘਾਉਂਦੇ ਆਏ ਆਏ ਪਹੁੰਚੇ ਹਨੀ।
ਹਾਂ।
ਮੱਛੀ ਨਾਲ ਆਈਸਕ੍ਰੀਮ ਖਾਣੀ ਹੈ।
ਮੱਛੀ ਨਾਲ ਬੈਠ ਕੇ ਆਈਸਕ੍ਰੀਮ ਖਾਣੀ ਆ ਮਨਜੀਤ ਕਹਿੰਦਾ। ਚੱਲ ਫਿਰ ਤੈਨੂੰ ਮੱਛੀ ਨਾਲੇ ਬੈਠ ਕੇ ਖਿਲਾਉਂਦੇ ਅੱਜ।
ਹੂੰ ਮੱਛੀ ਨਾਲ ਬਹਿ ਕੇ ਖਾਣੀ ਸੀ।
ਹਾਂ, ਤੇ ਲਓ ਜੀ, ਉਰੇ ਸਾਰੇ ਰੈਸਟੋਰੈਂਟ ਆ, ਜਿੱਧਰ ਨੂੰ ਵੀ ਨਿਗਾਹ ਮਾਰੋ ਭਰੇ ਪਏ ਨੇ ਰੈਸਟੋਰੈਂਟ। ਰੈਸਟੋਰੈਂਟ ਸਾਰੇ ਭਰੇ ਹੋਏ ਨੇ ਇਸ ਟਾਈਮ ਹੈ।
ਬੋਲਾ ਵੀਰ।
ਫੁੱਲ ਆ ਸਾਰੇ, ਫੁੱਲ ਆ ਵੀ, ਪੂਰੇ ਪੈਸੇ ਵੱਢਦੇ ਨੇ ਇਹ।
ਤਾਂ ਹੀ ਅਸੀਂ ਕਹਿੰਦੇ ਪੈਸੇ ਪੂਰੇ ਵਰਦੇ ਹੁਣ।
ਹਾਂ।
ਹੁਣ ਪੈਸੇ ਆ ਦੂਰਬੀਨ ਨਾਲ ਦੇਖਣ ਨੂੰ ਵੀ ਬਣਾਏ ਫਰੇ।
ਹਾਂ, ਰੁਪਈਆ ਪਾਓ, ਦੂਰਬੀਨ ਰਾਹੀਂ ਦੇਖੋ।
ਹਾਂ, ਅੱਛਾ।
ਉਰੇ ਦੇ ਖੜ ਕੇ ਪੂਰਾ ਗਾਣੇ ਡਿਜ਼ਾਈਨ ਸਾਨੂੰ ਦਿਖਦਾ।
ਹੂੰ।
ਹਾਂ, ਲਓ ਜੀ, ਦੇਖੋ ਸ਼ਾਮ ਦਾ ਵਿਊ। ਘਰ ਜਾਣ ਨੂੰ ਕਰਦਾ ਜੀ ਉਰੇ ਤੇ ਹੈ?
ਨੋ। ਜਮਾ ਹੀ ਨਹੀਂ। ਇਹ ਬੈਠਾ ਰਹਿ ਰਹੀ।
ਐਤੀ ਕਮਲ, ਇੱਥੇ ਤੈਨੂੰ ਕਿਸ਼ਤੀ ਦਾ ਡਰਾਈਵਰ ਰਖਾ ਦਈਏ ਕਿਸੇ ਦਾ।
ਆ ਵਧੀਆ ਯਾਰ, ਇੱਥੇ ਹੀ।
ਹਾਂ।
ਇਹਨੇ ਉਹ ਗੱਬੇ ਇਹਨੇ ਉਹ ਗੱਬੇ ਲਿਆ ਕੇ ਡੋਬ ਦੇਣੀ।
ਇੱਥੇ ਦਾ ਘਰ ਕਹਤੇ ਦੇ ਵਿੱਚ।
ਉਹ ਤੇ ਲੈ ਕੇ ਜਾਊਗਾ ਪਹਿਲਾਂ ਹੀ।
ਪਹਿਲਾਂ ਉਹ ਉੱਥੇ ਸਿੱਧੀ।
ਹੈਂ, ਉਹ ਉਹਦੇ ਉਹਦੇ ਦੀਪੜੀ ਆਉਂਦਾ ਇੱਕ, ਉਹਦੇ ਦਿਖਦਾ,
ਹਾਂ,
ਉਹ ਦੇਖਣੀ ਉਹ ਡੁਬੋ ਗਿਆ।
ਉਹ ਉਹਦੇ ਆਉਂਦਾ ਦੀਪੜੀ ਉਹ। ਦੇਖ।
ਸੱਚੀ ਆਉਂਦਾ।
ਕਮਲ, ਉਹ ਚੁੰਝਾਂ ਜੀਆਂ ਦੇਖ ਕੇ ਕਦ ਕਿਵੇਂ ਕਾਹਤੋਂ ਵਿੱਚ ਲਈ ਬੈਠੀ ਆ?
ਨਾ ਠੰਡ ਲੱਗਦੀ ਆ ਉਹਨਾਂ ਨੂੰ ਤਾਂ ਲੈ।
ਚੁੰਝਾਂ ਨੂੰ ਲੱਗਦੀ ਇਕੱਲੀ।
ਹਾਂ, ਉਹ- ਉਹਦੇ ਨਾਲ ਇਹ ਨਾ ਜ਼ਿਆਦਾਤਰ ਬੱਤਖਾਂ ਦੀ ਚੁੰਝ ਨੂੰ ਜ਼ਿਆਦਾ ਠੰਡ ਲੱਗਦੀ ਹੁੰਦੀ ਆ।
ਹਾਂ, ਆਦਾ ਆਦਾ ਆਦਾ।
ਹਾਂ,
ਨਹੀਂ ਨਹੀਂ, ਆ
ਪੜ੍ਹ ਕੇ ਦੇਖੀ ਨਾ, ਪੀ ਐਚ ਡੀ ਕਰੀ ਬੱਤਖਾਂ ਪਰ।
ਨਹੀਂ ਨਹੀਂ, ਕਮਲ ਨੇ ਪੀ ਐਚ ਡੀ ਕਰੀ ਹੋਈ ਆ ਜਾਂ ਇਹਨਾਂ ਤੇ ਬੱਤਕਾਂ।
ਬੱਤਖਾਂ ਦੇ ਹੀ
ਹਾਂ।
ਹਾਂ, ਬੱਤਕਾਂ ਪੰਛੀਆਂ ਦੇ ਉਹ
ਹੂੰ, ਇਹਨਾਂ ਨੇ ਕੌਣ ਥੱਕੀਆਂ ਵੀ ਆ, ਸੌਣਾ ਹੋਣਾ, ਰੱਜੀਆਂ ਵੀ ਆ ਇਹ।
ਰੱਜੀਆਂ ਹੀ ਐ।
ਹਾਂ, ਹੁਣ ਸੌਣਾ ਇਹਨਾਂ ਦਾ, ਸੌਣ ਦਾ ਟਾਈਮ ਹੋਇਆ ਵਧੀਆ, ਅੱਖਾਂ ਵੀ ਕਿਤੀਆਂ।
ਉਹ ਹੈਗਾ।
ਲਓ ਵੀ ਆਈਸਕ੍ਰੀਮਾਂ ਲੈ ਲਈਆਂ, ਲੈ ਆਪਾਂ ਪੰਗਾ ਲਿਆ ਨਾ ਖਾ ਹੋ ਰਹੀ ਆ ਹਨੀ
ਪੰਗਾ ਲਿਆ ਬਾਈ, ਖਾਣ ਨੂੰ ਵੀ ਜੇ ਤੂੰ ਮੇਰੇ ਕੰਨੀ ਕਿਆ ਦੇਖਦਾ?
ਭਾਰ
ਤੇਰੇ ਅੱਧਾ ਤੇ ਮੈਂ ਅੱਧਾ ਖਾ ਗਿਆ, ਤੂੰ ਅੱਧਾ ਹੈ ਉਹ ਮੈਂ
ਹਾਂ ਕਮਲ, ਉਹ ਸਾਹਮਣੇ ਰੈਸਟੋਰੈਂਟ ਚ ਗਾਉਣ ਵਾਲਾ ਲੱਗਿਆ ਹੋਇਆ।
ਉਹ ਖੜਾ ਟੋਪੀ ਲਈ ਵੀ ਵੀਰ, ਉਹ ਦੇ ਸਾਹਮਣੇ
ਹਾਂ, ਉਹ ਦੇ ਗਿਟਾਰ ਫੜਿਆ ਹੈ, ਉਹ ਦੇ ਗਿਟਾਰ ਫੜਿਆ ਵਾ ਹੱਥ 'ਚ
ਖੜਾ ਲਾ ਰਿਹਾ ਅਗਲਾ।
ਫੜਾ। ਹਾਂ, ਉਹ ਚੱਲ ਪਿਆ, ਚੱਲ।
ਜਿਹੜਾ ਦੇਖਦਾ ਉਹਨੂੰ ਅਮੀਰ ਜਿਹਾ, ਉਹਦੇ ਕੰਨ ਜੇ ਕੋਲ ਨੂੰ ਜਾ ਕੇ ਵਜਾਉਣ ਲੱਗ ਜਾਂਦਾ।
ਹੈਂ, ਹਾਂ, ਉਹ ਫਿਰ ਡਿਮਾਂਡ ਕਰਦੇ ਵੀ ਕਿਹੜਾ ਗੀਤ ਲਾ ਦੇ।
ਹਾਂ ਹਾਂ ਹੂੰ
ਹੈਂ ਮਜੀਦ, ਉਹ ਡਿਮਾਂਡ ਕਰਦੇ ਵੀ ਫਲਾਣਾ ਲਾ ਦੇ ਬਾਈ, ਲਾ ਦੇ ਪਹਿਲੇ ਲਲਕਾਰੇ ਨਾਲ ਮੈਂ ਡਰ ਗਈ ਵਾਲਾ।
ਹੂੰ।
ਲਾ ਦੇ ਚੱਕ ਮਾਂਜਾ
ਹਾਂ, ਚੱਕ ਕਮਲ ਕਹਿੰਦਾ ਕੱਲ ਕਹਿੰਦਾ ਕਹਿੰਦਾ ਵੀ ਆਹ ਨਾ ਲਾ, ਕਹਿੰਦਾ ਦੂਏ ਲਾ ਲਹੂ ਲੁਹਾਣ ਜਿਹੇ ਵਾਲੇ ਗੀਤ, ਆਹ ਨੀ ਕਹਿੰਦਾ ਸੁਣਨਾ, ਲਹੂ ਲੁਹਾਣ ਜਿਹੇ ਵਾਲੇ ਲਾ ਕਹਿੰਦਾ ਗੀਤ ਕੱਢ ਕੇ।
ਬਹੁਤ ਵਧੀਆ ਲੱਗਦਾ।
ਬੰਦਾ ਥੱਕ ਗਿਆ ਸੀ ਕਮਲ।
ਹੂੰ ਹੂੰ
ਦੱਤੀ ਦੱਤੀ ਰੇਸ, ਦੱਤੀ ਰੇਸ।
ਕਿ ਇੰਨੇ ਚਮਚੇ ਹੌਲੀ ਹੌਲੀ ਖਾਣ ਤੂੰ ਤਾਂ ਦੂਜੇ।
ਹੁਣ ਗੱਲ ਸੁਣੋ ਬਾਈ, ਜੇ ਕੋਈ ਆਇਆ ਤਾਂ ਆਹ ਚੀਜ਼ ਨਾਲ ਨਾ ਜੀ ਜਮੇ ਲਿਓ ਪੰਗਾ।
ਪੰਗਾ ਲੈ ਲਿਓ।
ਐਂ ਦੇਖ ਲਓ ਵੀ ਹੁਣ ਇਹ ਕਹਿੰਦੇ ਵੀ ਮੱਛੀਆਂ ਨੂੰ ਪਾ ਦਈਏ ਜਾਂ ਡਸਟਬਿਨ 'ਚ ਗਏ ਨਹੀਂ ਬਣੀ ਇਹ।
ਨਾ ਭਾਈ, ਮੈਂ ਤਾਂ ਲਾਤੀ ਗੇੜ, ਮੈਂ ਤਾਂ ਲਿਆਂਦਾ ਗੇੜ।
ਹੈਂ, ਖਾਣੇ ਬੁੜਿਆਂ ਦੇ ਪੈਸੇ ਲੱਗੇ ਹੋਏ, ਗੇਨ ਨੂੰ ਵੀ ਜੀ ਨਹੀਂ ਕਰਦਾ।
ਹੂੰ ਨਾ ਭਾਈ,
ਉਹ ਉਹ ਬਿਮਾਰ ਵੀ ਨਾ ਹੋ ਜਿਓ, ਗੇਰੇ ਦੋ ਯਾਰ।
ਨਾ ਮੈਂ ਤਾਂ ਗੇੜ ਲਾ
ਬਾਰ ਬਾਰ ਕੜਛੀਆਂ ਵਾਂਗ ਚਮਚੇ ਮਾਰੇ ਅੰਦਰ ਕਮਲੇ ਦਾ ਕਿੰਨਾ।
ਜੀ ਡਰ ਗਿਆ ਕੰਮ, ਅੱਖਾਂ ਦੇਖੀ ਮੈਂ ਜੀਤੀਆਂ।
ਲੋ ਜੀ, ਐਂ ਤਾਂ ਹੋ ਨਹੀਂ ਸਕਦਾ ਵੀ ਫੋਟੋ ਸ਼ੂਟ ਨਾ ਹੋਵੇ ਸਾਡੇ ਬੰਦਿਆਂ ਦਾ। ਹੈ ਮਜੀਦ, ਹੈ
ਇਹ ਭਾਵੇਂ ਜਾ ਕੇ ਬੰਬੇ ਚ ਦੇ ਦੀ
ਉਹ ਬਾਈ
ਮਜੀਦ,
ਸਿਲੈਕਟ ਹੀ ਆ।
ਫੋਟੋਆਂ ਬਾਈ।
ਆਹ ਕਿਸ਼ਤੀ ਆ, ਉਹ ਬਾਈ ਦਾ ਉੱਥੇ ਰੇਟ ਲਿਖਿਆ ਹੋਇਆ। ਜੇ ਤਾਂ ਪੂਰੇ ਫੈਮਿਲੀ ਨੇ, ਜੇ ਤਾਂ ਮਤਲਬ ਕਿ ਫੈਮਿਲੀ ਨਹੀਂ, ਆਪਾਂ ਨੇ ਪ੍ਰਾਈਵੇਟ ਆਪਣੀ ਖੁਦ ਹੀ ਬੁੱਕ ਕਰਨੀ ਆ ਤਾਂ ਸੌ ਰੁਪਈਆ, ਨਹੀਂ ਬੜੇ ਬੰਦੇ ਵਾਸਤੇ ਬਾਰਾਂ ਰੁਪਏ, ਬੱਚੇ ਦੇ ਛੇ ਰੁਪਏ।
ਹਾਂ,
ਪੱਚੀ ਮਿੰਟ ਦੀ ਹੋਊ ਇਹਦੀ ਬਾਈ, ਪੱਚੀ ਮਿੰਟ ਵਾਸਤੇ ਇਹ ਵਿੱਚ ਘੁਮਾਉਂਦਾ, ਲਾ ਲਓ ਪਾਣੀ ਦੇ ਇਹਦੇ ਉੱਪਰ ਨੂੰ ਗੇੜਾ ਕਢਾਉਂਦਾ ਪੂਰੇ ਦੇ ਉੱਪਰ ਨੂੰ, ਸਿਰਮੇ ਉਹਨੇ ਉੱਪਰ ਨੂੰ।
ਹੂੰ
ਇਹਨੇ ਕਹੋ ਉੱਥੇ ਦੇ ਪਰਲੇ ਪਾਸੇ ਤੇ ਇੱਧਰ ਪਰਲੇ ਪਾਸੇ ਤੇ ਘੁਮਾ ਕੇ ਪੂਰਾ ਲਿਆ ਕੇ ਜੀ ਇੱਧਰ ਨੂੰ ਫੇਰ ਉਰੇ ਖੜਾ ਦੇਣਾ ਬੰਦੇ ਨੇ।
ਕਿੰਨੇ ਪੈਸੇ ਲੈਂਦਾ ਵੀਰ?
ਪੱਚੀ ਮਿੰਟ ਲੱਗਦੇ ਆ। ਹੈਂ,
ਕਿੰਨੇ ਪੈਸੇ ਇੱਕ ਜਣੇ ਦੇ?
ਬਾਰਾਂ ਦੋ ਦੀ ਸੀ ਯੂਰੋ, ਬਾਰਾਂ ਯੂਰੋ ਬੜੇ ਦੇ ਤੇ ਛੇ ਰੁਪਏ ਛੋਟੇ ਦੇ ਤੇ ਸੌ ਰੁਪਏ ਜੇ ਆਪਣੇ ਪ੍ਰਾਈਵੇਟ ਰੱਖਣੇ, ਮਤਲਬ ਕਿ ਬੰਦੇ ਨੇ ਆਪਣੀ ਫੈਮਿਲੀ ਨੇ ਬੁੱਕ ਕਰਨੀ ਚਾਰ ਜਣਿਆਂ ਨੇ।
ਹਾਂ ਹੂੰ Hello guys. ਚੱਕੋ ਭਾਈ,
ਹਾਂ, ਪਰ ਖੰਜੂਰਾਂ ਮੈਂ ਲੱਗੀਆਂ ਨਹੀਂ ਦੇਖੀਆਂ ਕਦੇ ਭਾਈ ਇਹਨੂੰ। ਮੈਂ ਦੇਖੀਆਂ ਕਦੇ ਖਜੂਰਾਂ ਲੱਗੀਆਂ ਹੋਈਆਂ?
ਇਹ ਸ਼ੋਅ ਵਾਲਾ ਜੇਕਣਾ ਆਪਾਂ
ਇਹ ਦੂਜੇ
ਹੋਰ
ਸ਼ੋਅ ਪੀਸ ਉਹ ਆ ਦਰਖਤ ਇਹ।
ਉਹਦੀ ਵਿੱਚ ਆਵਾਜ਼ ਆਈ, ਉਹ ਬੰਦਾ ਕੋਈ ਗਲਤ ਬੋਲ ਕੇ ਗਿਆ, ਤੁਹਾਨੂੰ ਪਤਾ ਲੱਗਿਆ? ਜੇ ਵਿੱਚ ਆਵਾਜ਼ ਆਈ ਤਾਂ ਦੱਸਿਓ ਜ਼ਰੂਰ, ਆਪਾਂ ਕੱਟਣੀ ਨਹੀਂ ਹੈ ਵਿੱਚ ਤੇ ਆਇਓ ਰੱਖਣੀ ਹੈ ਫਿਰ ਮਾਸੀ।
ਨਾ ਨਾ, ਹਾਂ,
ਆਹ ਲੱਗੇ
ਲੋ ਜੀ, ਪੂਰਾ ਰੌਣਕ ਮੇਲਾ ਇਸ ਟਾਈਮ ਭਰਿਆ ਹੋਇਆ ਉਰੇ, ਕਿਸੇ ਨੂੰ ਰੱਬ ਚੇਤੇ ਨਹੀਂ ਆਇਆ ਇਸ ਟਾਈਮ ਉਰੇ ਹੈ, ਕਿਸੇ ਨੂੰ ਵੀ।
ਪੂਰਾ ਪੂਰਾ
ਨਾਲੇ ਅੱਜ ਦਿਨ ਕਿ ਸੋਮਵਾਰ ਅੱਜ ਦਿਨ, ਜੇ ਤੁਸੀਂ ਲਾ ਲਓ ਵੀ ਜੇ ਤੁਸੀਂ ਸ਼ਨੀਵਾਰ ਨੂੰ ਆਉਂਗੇ ਤਾਂ ਸ਼ਨੀਵਾਰ ਨੂੰ ਦੇਖ ਲਓ, ਤੁਸੀਂ ਆਪਣੇ ਆਪ ਸੋਚ ਸਕਦੇ ਵੀ ਕਿੰਨਾ ਕੁ ਇਕੱਠ ਹੋਊਗਾ ਉਰੇ। ਹੈ ਬਾਈ, ਜਿੰਨੇ ਉਹ ਬੰਦੇ ਆ ਉਨੇ ਉਹ ਫੁੱਲ ਮਿਲਦੇ ਆ। ਬੰਦੇ ਦੇ ਸਾਰ ਵਾਲੇ ਇੱਕ ਬੰਦੇ ਨਾਲ ਇੱਕ ਫੁੱਲ ਆ। ਦੇਖ ਲਓ ਅਸੀਂ ਫੁੱਲੇ ਫੁੱਲ ਲੱਗਿਆ ਹੋਇਆ, ਤੇ ਜਿੱਧਰ ਨੂੰ ਵੀ ਕਹੋ ਫੁੱਲੇ ਫੁੱਲ ਆ। ਹੈ ਕਮਲ, ਜਿੱਧਰ ਨੂੰ ਵੀ ਨਿਗਾਹ ਮਾਰ, ਹਾਂ ਥੋ ਥੋ ਫੁੱਲ ਆ।
ਥਾਂ ਥਾਂ ਫੁੱਲ ਆ। ਜਿੱਧਰ ਉਹ ਪਿੱਛੇ ਕਿੰਨੇ ਆ, ਪਿੱਛੇ ਕਿੰਨੇ ਆ, ਜਿੱਥੇ ਗੱਡੀ ਖੜਾਈ ਆ ਉੱਥੇ ਵੀ ਫੁੱਲੇ ਫੁੱਲ ਆ ਤੇ ਹੋਟਲ ਆ ਸਾਰੇ।
ਹੈ ਹਾਂ,
ਸਾਰੇ ਸਾਰੇ ਫੋਨ ਪਤਾ ਨਹੀਂ ਇਹ ਪਤਾ ਨਹੀਂ ਕਿਹੜੇ ਟੀਵੀ ਤੇ ਪਾਉਣੀ ਹੈ ਇਹਨਾਂ ਨੇ।
ਆ ਜਾਓ ਵੀ। ਇਹ ਸਾਨੂੰ ਬੰਦੇ ਐਂ ਦੇਖਣ ਲੱਗੇ ਵੀ ਪੱਤਰਕਾਰ ਆਏ ਹੋਏ ਕਿਤੇ, ਆਜ ਤੱਕ ਵਾਲੇ ਫਿਰਨ ਲੱਗੇ ਹੋਏ ਆ।
ਤੁਸੀਂ ਸਾਨੂੰ ਦੇਖ ਰਹੇ ਆ ਆਕਾਸ਼ਵਾਣੀ ਤੇ।
ਮੇਰੇ ਨਾਲ ਆ ਕੈਮਰਾਮੈਨ ਕਮਲਪ੍ਰੀਤ,
ਪ੍ਰੀਤ
ਮੇਰੇ ਨਾਲ ਆਈ ਕੈਮਰਾਮੈਨ ਕਮਲਪ੍ਰੀਤ ਖਗੜਾ।
ਓਏ ਮਜੀਦ ਵੀਰ ਦੀ ਆਵਾਜ਼ ਪਤਾ ਕਿਹੜੀ ਆ? ਦੂਰਦਰਸ਼ਨ ਪਰ ਨਹੀਂ ਤਾਂ ਆਉਂਦਾ ਹੁੰਦਾ ਪੁਰਾਣੇ ਟਾਈਮਾਂ 'ਚ।
ਕਿਹੜਾ ਸੀ ਉਹ ਅੰਕਲ ਜਿਹਾ ਬੁਲਾਉਂਦਾ ਤੇ ਕੀ ਸੀ ਉਹ?
ਹਾਂ ਹਾਂ, ਆਜ ਕੀਤਾ ਜੇ ਖਬਰੇ
ਦੇਖ ਆ ਜਿਹੜੇ ਨਿੱਬ ਵਾਲੇ ਪੈਨ ਆਪਣੇ ਪੰਜ ਰੁਪਏ ਦੇ ਆਉਂਦੇ ਹੁੰਦੇ ਤੇ ਹੈ, ਜਿੰਨੇ ਦੀ ਸਿਹਾਈ ਪੈਂਦੀ ਹੁੰਦੀ ਸੀ। ਇੱਕ ਸੌ ਪੰਤਾਲੀ ਯੂਰੋ ਦਾ ਲੱਗਿਆ ਹੋਇਆ ਨਹੀਂ ਦਾ ਰੇਟ।
ਉਹ ਲੈ
ਜਿਹੜੀਆਂ ਨਿੱਬਾਂ ਵਾਲੇ ਹੁੰਦੇ ਤੇ ਆਪਾਂ ਲਿਖਦੇ ਹੁੰਦੇ ਤੇ
ਇੱਕ ਸੌ ਪੰਤਾਲੀ।
ਇੱਕ ਸੌ ਪੰਤਾਲੀ ਯੂਰੋ ਦਾ ਨਿੱਬ ਵਾਲਾ।
ਬੱਲੇ ਬੱਲੇ।
ਆ ਸਾਰੇ ਪੈਨੇ ਪਏ ਆ ਮੈਡਮ ਕੋਲ ਨਿੱਬਾਂ ਵਾਲੇ,
ਆ
ਪੰਜ ਪੰਜ ਰੁਪਏ ਵਾਲੇ ਪੈਨ ਇੱਕ ਸੌ ਪੰਤਾਲੀ ਪੰਤਾਲੀ ਯੂਰੋ ਨੂੰ ਲਾਏ ਹੋਏ ਆ।
ਆਹ ਪੈਨ ਆ ਗਿਆ ਭਗਵੰਤ ਮਾਨ ਨੂੰ ਜਿਹੜਾ ਦਿੱਤਾ ਸੀ,
ਹੋਰ ਆ ਦੇ ਲਾ, ਉਹੀ ਆਹ ਪੰਤਾਲੀ ਯੂਰੋ ਦਾ ਦੇ ਲਾ, ਆਪਣਾ ਪੰਜ ਯੂਰੋ ਆਪਣੇ ਪੰਜ ਰੁਪਏ ਦਾ ਤਾਂ ਇਹ ਅੱਗੇ ਹੁੰਦਾ ਹੁੰਦਾ।
ਇਹ ਉਹ ਜਿਹਦੇ ਨਾਲ ਉਹ
ਉਹ ਜੱਜ ਸਜ਼ਾ ਸੁਣਾਉਂਦੇ ਹੁੰਦੇ ਵੀ ਨਾਲ ਨਿੱਬ ਤੋੜ ਦਿੰਦੇ ਆ, ਨਿੱਬ
ਸਜ਼ਾ ਸੁਣਾ ਕੇ ਤੋੜ ਦਿੰਦੇ ਆ।
ਆ ਦੇਖ,
ਤੋੜ ਦਿੰਦੇ ਆ, ਉਹ ਵਾਲਾ ਇਹ
ਹੁਣ ਇਹ ਲੋਹੇ ਦੀ ਬਣਾਤੀ, ਹੁਣ ਟੁੱਟਦੀ ਨਹੀਂ।
ਉਹ ਆ ਪੈਨ ਚ ਜਿੱਦਾਂ ਮਰਜ਼ੀ ਦਾ ਬਣਾ ਲਓ ਇਹਨੂੰ। ਆ
ਕਿਹਨੂੰ।
ਹਾਂ,
ਦੇਖ, ਆ ਥੱਲੇ ਵਾਲਾ ਪੈਨ ਆ ਦੇਖ, ਨਿੱਬਾਂ ਦੁਨੀਆਂ ਵੀ ਆ ਇਹਨਾਂ ਨੂੰ ਸਾਰੀਆਂ, ਸਿਆਹੀ ਵੀ ਆ ਨਾਲ।
ਹਾਂ,
ਉਹ ਦੇਖ,
ਲਓ ਵੀ ਇੱਧਰ ਵੀ ਗਾਉਣੇ ਵਾਲਾ ਚੱਲ ਰਿਹਾ, ਅਖਾੜਾ ਲੱਗਿਆ ਹੋਇਆ ਹੈ।
ਉਹ ਕੰਨ ਪਰ ਹੱਥ ਰੱਖ ਲਿਆ ਨਾ, ਹੇਕ ਲਾਊ ਹੁਣ।
ਦੇਖ ਲਾ।
ਇਹ ਇਹਨਾਂ ਦਾ ਬੱਪੀ ਲਹਿਰੀ ਆ, ਦੇਖ ਉਹਦੇ ਚਮਕਣੇ ਕੱਪੜੇ ਪਾਏ ਹੋਏ ਉਹਦੇ।
ਪੱਕੀ ਗੱਲ ਆ। ਚੱਲ ਨਜ਼ਾਰੇ ਲੈਂਦੇ ਜ਼ਿੰਦਗੀ ਦੇ। ਆ ਮਗਰਮੱਛ ਦੇਖ ਲੈ ਇੱਧਰ, ਇਹ ਵਿਚਾਰਾ ਕਿਹੜੇ ਟਾਈਮ ਦਾ ਬੈਠਾ ਹੈ। Let's go guys. ਟੋਕ ਟੋਕ ਨਹੀਂ ਬਾਈ, ਹੱਥ 'ਚ ਸਰਗਟ ਇਹਦੇ ਹੈ।
ਹੂੰ
ਉਹ ਵੀ ਚਰਚ ਆ। ਹੁਣ ਆਪਣੇ ਬੂਟ ਪਾਏ ਹੋਏ, ਪਤਾ ਨਹੀਂ ਹੁਣ ਇਹਨਾਂ ਦਾ ਕਿਆ ਹਿਸਾਬ ਕਿਤਾਬ ਆ। ਨੀ ਸਤਨਾਮ ਸ੍ਰੀ ਵਾਹਿਗੁਰੂ।
ਆਜਾ ਪਿੱਛੇ ਦੇਖ ਲੈ ਪਿੱਛੇ। ਵੀ ਇੱਕਣੇ ਇੱਕਣੇ ਵੜਦੇ ਆ ਇਹ ਬੂਟ ਲੈ ਕੇ।
ਬੂਟਾਂ ਸਣੇ ਵੜਦੇ ਆ।
ਹਾਂ, ਬੂਟ ਲੈ ਕੇ ਹੀ ਵੜਦੇ ਆ।
ਹਾਂ, ਬੂਟਾਂ ਸਣੇ ਵੜਦੇ ਆ। ਇਹ ਭਾਈ ਬਿਲਕੁਲ ਜਮਾ ਹੀ ਕਿਲੇ ਦੇ ਜਿੱਥੇ ਐਂਟਰੀ ਹੁੰਦੀ ਆ, ਉਹਦੇ ਨਾਲ ਹੀ ਆ ਚਰਚ।
ਪਰ ਇਹਨਾਂ ਦਾ ਪ੍ਰਾਰਥਨਾ ਕਰਨ ਦਾ ਟੈ- ਉਹ ਦੇਖ ਗੁਰਪ੍ਰੀਤ ਕਿਵੇਂ ਆ, ਮਤਲਬ ਕਰਨ ਦਾ ਖੜ ਕੇ, ਮਤਲਬ
ਹੈ ਪ੍ਰਾਰਥਨਾ ਖੜ ਕੇ ਉਹ- ਹਾਂ, ਜੇਬਾਂ 'ਚ ਹੱਥ ਪਾ ਕੇ ਉਹ ਕਰਦੇ ਆ।
ਉਹ ਦੂਜੇ ਨੇ ਬੈਠ ਕੇ ਟੇਕਿਆ ਐ ਧਰਤੀ ਨੂੰ ਉਹ।
ਪਤਾ ਨਹੀਂ ਲੋ ਪ੍ਰਾਰਥਨਾ ਕਰਦੇ, ਜੇਬਾਂ 'ਚ ਹੱਥ ਪਾਇਆ ਪਾ- ਪਾਇਆ ਪਾਇਆ ਹੋਏ ਆ।
ਹਾਂ ਹੂੰ ਆ ਇੱਥੇ ਨੂੰ ਬਾਰਾਂ ਬੋਰ ਇੱਥੇ ਨੂੰ ਕੱਢ ਕੇ ਰੱਖਦੇ ਸੀ ਇੱਥੇ ਨੂੰ, ਇੱਥੋਂ ਬਾਰਾਂ ਬੋਰ ਇੱਥੇ ਨੂੰ ਕੱਢ ਕੇ
ਹੈ ਹੈ
ਕਹਿੰਦਾ ਇੱਥੇ ਨੂੰ ਫਾਇਰ ਕਰਦੇ ਹੁੰਦੇ ਤੇ ਉਹ
ਹਾਂ,
ਤਿੰਨ ਨੌਂ ਤਿੰਨ ਇੱਥੇ ਨੂੰ ਕੱਢ ਕੇ।
ਬਾਰਾਂ ਬੋਰ ਇੱਥੇ ਨੂੰ ਰੱਖ ਕੇ।
ਏ ਕੇ ਸੰਤਾਲੀ ਨਾ ਹੀ ਇੱਥੇ ਨੂੰ ਚੱਲਦੀਆਂ ਦੀਆਂ।
ਨਾ ਨਾ, ਜਦ ਤਾਂ ਤਿੰਨ ਨੌਂ ਤਿੰਨ ਸੀ।
ਹਾਂ, ਮੈਂ ਕਿਤੇ ਪੱਬ ਜੀ ਉਹ ਮੈਨੂੰ ਐਂ ਦੱਸ ਪਹਿਲਾਂ, ਇੱਕ ਦਿਨ ਬੰਦਾ ਕਹਿੰਦਾ ਮੈਨੂੰ ਸੁਪਨਾ ਆਇਆ, ਦੱਸੀ ਮਜੀ ਸੁਪਨਾ ਦੱਸ ਕਿਹੜਾ ਆਇਆ ਪਹਿਲਾਂ।
ਇੱਕ ਬਾਈ ਇੱਕ ਦਿਨ ਮੈਨੂੰ ਸੁਪਨਾ ਆਇਆ, ਉਹ ਪਚਿੰਕੀ ਚ ਨਾ ਨਗਰ ਕੀਰਤਨ ਭਾਈ, ਪਚਿੰਕੀ ਚ ਨਗਰ
ਹਾਂ,
ਇਹਨੂੰ ਪਚਿੰਕੀ ਕਿੱਥੇ ਪਹਿਲਾਂ, ਕਿਹੜਾ ਪਚਿੰਕੀ?
ਕੀਰਤਨ,
ਉਹ ਜਿਹੜੀ ਉਹ ਪਬਜੀ ਵਾਲਾ।
ਪੱਬ ਜੀ ਗੇਮ ਨਹੀਂ ਹੈ, ਉਹਦੇ ਵਿੱਚ ਇੱਕ ਪਿੰਡ ਆਉਂਦਾ, ਸ਼ਹਿਰ ਆਉਂਦਾ ਪ-
ਪਬਜੀ ਵਾਲਾ ਸ਼ਹਿਰ,
ਹਾਂ ਹਾਂ ਹਾਂ,
ਪਚਿੰਕੀ, ਕਹਿੰਦਾ ਉਹਦੇ ਵਿੱਚ ਨਗਰ ਕੀਰਤਨ ਕੱਢਿਆ ਹੋਇਆ ਕਹਿੰਦਾ।
ਕੱਢਣ ਲੱਗੇ ਵੇ, ਉਹਦੇ ਵਿੱਚ ਨਗਰ ਕੀਰਤਨ ਕੱਢਣ ਲੱਗੇ ਵੇ ਭਰਾਵਾ, ਮੈਂ ਝਾੜੂ ਮਾਰਨ ਲੱਗਿਆ ਵਾ।
ਇਹ ਝਾੜੂ ਦੀ ਸੇਵਾ ਕਰਨ ਲੱਗਿਆ ਹੋਇਆ ਉੱਥੇ।
ਦੇਖ ਲਾ ਤੂੰ ਕਹੇ ਦੂਆ।
ਉਹ ਜਾ ਯਾਰ।
ਮੈਂ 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 ਕਿਹਾ
ਤੂੰ ਉਧਰ ਪਬਜੀ ਖੇਲ ਕੇ ਸੋਇਆ ਹੋਣਾ।
ਮੈਂ ਤਾਂ ਰੋਜ਼ ਹੀ ਖੇਡਦਾ ਪਬਜੀ ਤਾਂ।
ਅਭੀ ਬੱਚੇ ਹੈ ਜੇ।
ਬੱਚੇ ਆ।
ਠੀਕ ਆ, ਪੈ ਗਿਆ ਪੰਗਾ।
ਆ ਜਾ
ਪੁੱਛ ਕਾਹਦਾ, ਪੁੱਛ ਕਾਹਦਾ?
ਟਾਈਮ ਗੱਡੀ ਦਾ।
ਗੱਡੀ ਦਾ ਟਾਈਮ ਜੀ, ਸਾਡਾ ਟਾਈਮ ਤਾਂ ਅੱਠ ਵੱਜ ਕੇ ਪੰਜ ਮਿੰਟ ਤੱਕ, ਸਾਢੇ ਅੱਠ ਹੋ ਗਏ, ਸਾਢੇ ਅੱਠ ਦੇ ਵੀ ਉੱਪਰ ਹੋ ਗਏ ਦੋ ਮਿੰਟ।
ਭੱਜ ਗਿਆ ਭੱਜ ਭੱਜ।
ਚਲੋ ਚਲੋ ਭੱਜ ਗਏ।
ਹੁਣ ਹੋ ਜਾ ਲੰਬੀ ਡਿੰਗ।
ਇੱਕ ਦਿਨ ਮਾਨਤੋਵੇ ਮੈਂ ਕਸਤੂਰੇ ਤੇ ਆਇਆ ਆਇਓ ਟਾਈਮ ਭਾਈ ਪੂਰਾ ਪੂਰੇ ਟਾਈਮ ਪਰ ਪਹੁੰਚਿਆ ਮੈਂ। ਉਹ ਗੱਡੀ ਦੇ ਮੂਹਰੇ ਖੜਾ ਕਾਪੀ ਪੈਨ ਲਈ ਵੀ ਮਿੰਟ ਟੱਪੇ ਨਹੀਂ ਮੈਂ ਕਰ ਦੇਣਾ ਚਲਾਨ। ਮੈਂ ਦੂਰ ਤੋਂ ਹੱਕ ਮਾਰੀ, ਮੈਂ ਕਿਹਾ ਸਕੂਲ ਆ, ਕਹਿੰਦਾ ਹਾਂ ਤੇਰੀ ਗੱਡੀ, ਮੈਂ ਕਿਹਾ ਹਾਂ, ਕਹਿੰਦਾ ਟਾਈਮ ਟੱਪ ਚੱਲਿਆ, ਮੈਂ ਹਲੇ ਹੈਗਾ ਨਾ ਇੱਕ ਮਿੰਟ। ਉਹ ਮੂਹਰੇ ਖੜਾ ਦਾ।
ਉਹ ਮੂਹਰੇ ਖੜਾ ਤਾ ਉਹ ਵੀ ਕੋਈ ਆਪਣੇ ਪੰਜਾਬੀ ਉਹਨਾਂ ਦੀ ਜਿਹੜਾ ਮੂਹਰੇ ਵੀ ਕੋਈ ਆਵੇ ਤਾਂ ਸਹੀ, ਜਦੇ ਰਗੜ ਦੇਣਾ।
ਹਾਂ ਕਈ ਪੁਲਿਸ, ਹਾਂ ਇਦਾਂ ਦੇ ਬੰਦੇ ਹੁੰਦੇ ਆ ਕੋਈ ਫਿਰਦਾ ਚੱਲਦਾ ਫਿਰ ਭੱਜਦਾ
ਮਨਜੀਤ ਭੱਜ ਲਾ, ਚਾਬੀ ਕਿਹਦੇ ਕੋਲ ਆ?
ਜਾਈ ਜਾਈ
ਪੰਜੀ
ਪੁਲਿਸ ਵਾਲਾ
ਇੱਕ ਮੁੰਡਾ ਝੜਕਾਇਆ ਸੀ ਉਹਦੇ ਪਾਇਆ ਸੀ।
ਦੌੜਾ ਸਿਟੀ ਉਹਦੇ ਸਿਟੀ ਸਿਟੀ ਜਾਵੇ ਨਾ। ਬੰਦੇ ਨੇ ਪੈਰ ਕੱਢਤੇ ਸਾਡੇ। ਲਓ ਜੀ ਮਨਜੀਤ ਨੇ ਕੱਢਤੇ ਸਾਡੇ ਪੈਰ, ਕਹਿੰਦਾ ਵੀ ਪੁਲਿਸ ਵਾਲਾ ਫਿਰਦਾ ਉੱਥੇ, ਤਾਂ ਕਮਲੇ ਉਹਦੇ ਮਗਰ ਦੀਪੜ ਲਾਈ ਤੇ ਅਸੀਂ ਮੈਂ ਕਿਹਾ ਭੱਜ ਲਓ ਜੇ ਹੈਗਾ ਉੱਥੇ ਪੁਲਿਸ ਵਾਲਾ, ਜੇ ਨਹੀਂ ਪਹੁੰਚਿਆ ਹੋਇਆ ਗੱਡੀ ਤੱਕ। ਕਹਿੰਦਾ ਉਹਦਾ ਟੱਪ ਵੀ ਗਿਆ ਗੱਡੀ ਆਪਣੇ ਵਾਲੀ। ਮੈਂ ਲਈ ਫਿਰ ਤਾਂ ਕਰ ਗਿਆ ਹੋਣਾ ਜੁਰਮਾਨਾ, ਬਾਕੀ ਪਤਾ ਨਹੀਂ ਹਲੇ ਪਹੁੰਚੇ ਨਹੀਂ ਗੱਡੀ ਤੱਕ, ਦੇਖਦੇ ਆ ਵੀ ਕੋਈ
ਉਹ ਹੱਥ ਧੋਣ ਲੱਗਿਆ ਮਨਜੀਤ।
ਉਹ ਗਿਰਨਾ ਜਾਈ ਆ, ਤਾਰੀ ਕਿਸੇ ਨੂੰ ਨਹੀਂ ਆਉਂਦੀ ਹੈ।
ਵਾਲਾ ਵੀ ਨਹੀਂ ਡੂੰਗਾ।
ਨਾ ਇੰਨਾ ਇੰਨਾ ਕੁ ਡੂੰਘਾ ਹੋਊ।
ਨਹੀਂ ਤੂੰ ਕਹਾਂ ਦੇਖੀ, ਤੂੰ ਕਹਾਂ ਉਰੇ ਗੁਰਦੁਆਰਾ ਸਾਹਿਬ ਆ ਵੀ ਸਰੋਵਰ ਚ ਹੱਥ ਪੈਰ ਧੋਣੇ ਆ।
ਨਹੀਂ ਨਹੀਂ ਮੈਂ
ਹਾਂ
ਉਹ ਜਿਹੜੇ ਕਹਿੰਦਾ ਚ ਚਿਪ ਚਿਪੇ ਜੇ ਹੋਏ ਪਏ ਹੱਥ।
ਉਹ ਫਿਰ ਬੋਤਲ ਪਈ ਆ ਪਾਣੀ ਦੇ ਵਿੱਚ, ਉਹ ਤੁਸੀਂ ਗੱਡੀ ਕੋਲ ਤਾਂ ਪਹੁੰਚੋ, ਦੇਖ ਤਾਂ ਲਓ ਵੀ ਜੁਰਮਾਨਾ ਤਾਂ ਨਹੀਂ ਹੋ ਗਿਆ ਯਾਰ ਕਿਤੇ, ਮੂੰਹ ਤਾਂ ਰੱਖ ਗਿਆ ਹੁਣ।
ਚਲੋ ਚਲੋ। ਨਹੀਂ ਨਹੀਂ
ਨਹੀਂ ਨਹੀਂ,
ਨਹੀਂ ਨਹੀਂ ਤਾਂ ਐਂ ਕਹਿੰਦੇ ਆ ਵੀ ਜਿਵੇਂ ਗੇੜਾ ਮਾਰਿਆ ਗੱਡੀ ਤੱਕ।
ਮੈਂ ਸ਼ਰਤ ਲਾ ਲਾ ਹੋਇਆ ਨਹੀਂ।
ਚੱਲ ਠੀਕ ਆ, ਸ਼ਰਤ ਕਾਹਦੀ?
ਇਹ ਭਰੂਗਾ।
ਬਸ ਠੀਕ ਆ, ਚੱਲ ਕਮਲਾ ਚੱਲ
ਚੱਲ ਸਹੀ ਆ ਜੇ, ਜੇ ਨਾ ਹੋਇਆ
ਫਿਰ ਮਨਜੀਤ ਭਰੂਗਾ।
ਫਿਰ ਮੈਂ ਭਰੂੰਗਾ।
ਤਾਂ ਹੁਣ ਹੀ ਵਾਅਦਾ ਕਰੂੰਗਾ ਤੁਸੀਂ।
ਫਿਰ ਤੂੰ ਕਹ ਗਿਆ
ਹਾਂ ਫਿਰ ਰੋਟੀ ਤੇਰੇ ਕੰਨੀ ਅੱਜ।
ਠੀਕ ਆ, ਆ ਜਾ।
ਚੱਲ ਚਲੋ
ਚੱਲ ਬਾਈ ਚੱਲ ਆ ਜਾ,
ਆ ਗਿਆ ਅੱਜ ਦੇਖੀ ਜਾਊ।
ਅੱਜ ਦੇਖੀ ਜਾਊ। ਮਨਜੀਤ ਨੇ ਕਹਿਣਾ ਹਾਏ ਰੱਬਾ ਮੂਲ ਤਾਂ ਹੋ ਗਿਆ ਹੋਵੇ। ਮਨਜੀਤ ਕਰਦੀ
ਬਾ ਮੂੰਹ ਤਾਂ ਹੋ ਗਿਆ ਓਏ।
ਚੱਲ ਚੱਲ ਆ ਜਾ। ਮੈਂ ਨੱਚਣ ਲੱਗ ਗਿਆ।
ਉਹ ਵੀ ਸ਼ਰਤ ਲੱਗ ਗਈ, ਜੇ ਤਾਂ ਕਹਿੰਦਾ ਜੁਰਮਾਨਾ ਹੋ ਗਿਆ ਤਾਂ ਕਮਲ ਕਹਿੰਦਾ ਮੈਂ ਭਰੂ, ਜੇ ਜੁਰਮਾਨਾ ਨਾ ਹੋਇਆ ਤਾਂ ਮਨਜੀਤ ਰੋਟੀ ਖਵਾਊ। ਮਨਜੀਤ ਕਹਿੰਦਾ ਰੱਬਾ ਮੂਲ ਤਾਂ ਹੋ ਗਿਆ ਹੋਵੇ। ਪੈ ਗਏ ਭੰਗੜੇ ਵੱਜ ਗਏ।
ਵੱਜ ਗਈਆਂ ਤਾੜੀਆਂ।
ਚੱਲ ਬਾਈ ਅੱਜ ਮਨਜੀਤ ਕੰਨੀ ਤੇ ਪਾਰਟੀ।
ਹਾਂ ਮਨਜੀਤ ਆ,
ਮੈਂ ਕਿਹਾ ਜੇ ਰੈਸਟੋਰੈਂਟ 'ਚ ਚੱਲ ਅੱਜ।
ਹਾਂ
ਚਲੋ ਯਾਰ ਤੁਹਾਨੂੰ ਤੁਹਾਡੀ ਜਾਨ ਲੱਡੂਆਂ ਦਾ ਘਾਟਾ ਆ ਗਿਆ।
ਚੱਲ
ਲੱਡੂ ਦਾ ਖਾਣੇ ਨੂੰ ਆਈਸਕ੍ਰੀਮ ਨਾਲੇ ਢਿੱਡ ਭਰ ਗਿਆ
ਆਏ ਦੋ ਰੁਪਏ।
ਬਈ, ਬਾਲ ਬਾਲ ਬਚੇ। ਆਹ ਦੇਖੋ ਤੁਹਾਨੂੰ ਟਾਈਮ ਦਿਖਾ ਵੀ ਦਿੰਦੇ। ਆਹ ਦੇਖੋ ਵੀਹ ਵੱਜ ਕੇ ਪੰਜ ਮਿੰਟ, ਜਾਣੀ ਕਿ ਅੱਠ ਵੱਜ ਕੇ ਪੰਜ ਮਿੰਟ ਦਾ ਟਾਈਮ ਤਾਂ ਆਪਣੇ ਕੋਲ ਟਾਈਮ ਹੋ ਗਏ ਹੁਣ ਅੱਠ ਵੱਜ ਕੇ ਪੈਂਤੀ ਮਿੰਟ, ਅੱਧਾ ਘੰਟਾ ਗੱਡੀ ਫਾਲਤੂ ਖੜੀ ਆ।
ਮਨਜੀਤ ਬੋਤਲ ਦਾ ਕੱਢ ਯਾਰ ਹੁਣ।
ਚਲੋ ਠੀਕ ਆ ਜੀ, ਮਿਲਦੇ ਆ ਹੁਣ ਆਪਾਂ ਕਿਸੇ ਅਗਲੇ ਬਲੌਗ 'ਚ, ਤੇ ਜਦ ਤੱਕ ਲਈ ਜੀ ਸਤਿ ਸ੍ਰੀ ਅਕਾਲ। ਜੇ ਤੁਸੀਂ ਸਾਡੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਆ,
ਬਾਏ ਬਾਏ ਸਾਰਿਆਂ ਸਬਸਕ੍ਰਾਈਬ ਜ਼ਰੂਰ ਕਰੋ।
ਹਾਂਜੀ, ਤੇ ਫੋਲੋ, ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਨਾ ਜੀ।
ਤੇ ਲਾਈਕ, ਹਾਂ,
ਚੰਗਾ ਜੀ, ਓਕੇ, ਬਾਏ ਬਾਏ।
ਤੇ ਕਮੈਂਟ ਜ਼ਰੂਰ ਕਰਨਾ, ਦੱਸਿਓ ਵੀ ਵੀਡੀਓ ਕਿਹੋ ਜਿਹੀ ਲੱਗੀ ਅੱਜ ਦੀ ਤੁਹਾਨੂੰ।
ਪੱਕੀ ਗੱਲ ਹੈ ਜੀ, ਚੰਗਾ ਜੀ।
ਹਾਂ,
ਧਮਕੀ ਆ ਇਹ।
Bye bye.